ਜਾਂਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਦੋਸਤੋ, ਟਾਈਮ ਦੇ ਨਾਲ ਨਾਲ ਚੱਲਣਾ ਚਾਹੀਦਾ। ਕਹਿੰਦੇ ਨੇ ਕਿ ਬੀ ਪੰਕਚੁਅਲ, ਕਿਉਂਕਿ ਵਕਤ ਜਿਹੜਾ ਕਦੇ ਰੁਕਦਾ ਨਹੀਂ ਹੈਗਾ ਦੋਸਤੋ। ਨਾ ਵਕਤ ਰੁਕਤਾ ਹੈ, ਨਾ ਝੁਕਤਾ ਹੈ। ਸੋ ਇਸ ਕਰਕੇ ਵਕਤ ਦੇ ਨਾਲ ਨਾਲ ਚੱਲਣਾ ਚਾਹੀਦਾ ਹੈ, ਤਬਦੀਲੀ ਨੂੰ ਸਮਝਣਾ ਚਾਹੀਦਾ ਹੈ ਔਰ ਆਪਣੇ ਆਪ ਨੂੰ ਵਕਤ ਦੇ ਨਾਲ ਨਾਲ ਢਾਲਣਾ ਚਾਹੀਦਾ ਹੈ। ਸੋ ਮੇਰੀ ਬਸ ਇਹੀ ਅਰਜ਼ੀ ਕਿ ਜਲਦੀ ਜਲਦੀ ਆ ਜਾਓ, ਬਾਕੀ ਤੁਹਾਡੀ ਮਰਜ਼ੀ। ਸੋ ਮਰਜ਼ੀ ਇੱਕ ਹੋਰ ਹੈ ਦੋਸਤੋ ਮੇਰੀ ਕਿ ਅੱਜ ਸ਼ਾਮ ਨੂੰ ਸਾਡੇ ਅਲਾਪ ਸਾਹਿਬ ਆਪਣੇ ਅਲਾਪ ਲਾਉਣਗੇ, ਗਾਣੇ ਸੁਣਾਉਣਗੇ ਬੜੇ ਪਿਆਰੇ ਪਿਆਰੇ ਸ਼ਬਦਾਂ ਦੇ ਨਾਲ ਤੁਹਾਡੇ ਕੰਨਾਂ ਦੇ ਵਿੱਚ ਇੱਕ ਪਿਆਰੇ, ਜਿਨ੍ਹਾਂ ਦੀ ਪੂਰੀ ਦੁਨੀਆ ਫੈਨ ਹੈ। ਸੋ ਫੈਨ ਮੈਂ ਤੁਹਾਡਾ ਵੀ ਹਾਂ, ਪਰ ਤੁਸੀਂ ਨਜ਼ਰ ਹੀ ਨਹੀਂ ਆ ਰਹੇ ਮੈਨੂੰ, ਤੇ ਮੈਂ ਕਰਾਂਗੀ। ਸੋ ਇੱਥੇ ਬਹੁਤ ਸਾਰੇ ਪਰਫਾਰਮ
ਚਲੋ ਜੀ।
ਨੱਚਾਂ ਮਾਰ ਕੇ ਅੱਡੀ ਗਿੱਧੇ ਵਿੱਚ ਮੈਂ ਨੱਚਦੀ, ਨੱਚਾਂ ਮਾਰ ਕੇ ਅੱਡੀ। ਮੁੰਡੇ ਵੀ ਬੈਠੇ ਨੇ, ਛੜੇ ਵੀ ਬੈਠੇ ਨੇ, ਬੈਠੇ ਅੱਖੀਆਂ ਟੱਡੀ ਗਿੱਧੇ ਵਿੱਚ ਮੈਂ ਨੱਚਦੀ, ਨੱਚਾਂ ਮਾਰ ਕੇ ਅੱਡੀ ਗਿੱਧੇ ਵਿੱਚ ਮੈਂ ਨੱਚਦੀ, ਨੱਚਾਂ
ਐਸਪੀਐਨ ਕਾਲਜ ਮੁਕੇਰੀਆਂ ਤੋਂ ਅੱਜ ਅਸੀਂ ਇੱਥੇ ਨੇਚਰ ਫੈਸਟ ਦੇ ਵਿੱਚ ਗਿੱਧੇ ਦੀ ਟੀਮ ਲੈ ਕੇ ਆਏ ਹਾਂ। ਸਾਡੀ ਗਿੱਧੇ ਦੀ ਟੀਮ ਜਿਹੜੀ ਕਿ ਜ਼ੋਨਲ, ਇੰਟਰ ਜ਼ੋਨਲ ਵਿਨਰ ਰਹੀ ਹੈ, ਇਹ ਵਾਲੀ ਟੀਮ ਅੱਜ ਇੱਥੇ ਗਿੱਧਾ ਪਰਫਾਰਮ ਕਰੇਗੀ।
क्या बात है दोस्तों! कहते हमें नहीं चाहिए हली ना
ਇਸ ਦੇ ਨਾਲ ਨਾਲ ਹੀ ਅੱਜ ਸਾਡੇ ਕਲਚਰਲ ਅਫੇਅਰ ਦੇ ਜਿਹੜੇ ਮਿਨਿਸਟਰ ਆਣਗੇ, ਉਹਨਾਂ ਦੇ welcome ਦੇ ਲਈ ਵੀ ਇਹੀ ਬੱਚੇ ਇੱਥੇ ਉਹਨਾਂ ਦਾ ਅੱਜ ਸਵਾਗਤ ਕਰਨਗੇ। ਸਾਡੀ ਗਿੱਧੇ ਦੀ ਟੀਮ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਪੰਜਾਬ ਦੇ ਫੋਕ ਗਿੱਧੇ ਨੂੰ ਰਿਪਰੈਜ਼ੈਂਟ ਕਰ ਰਹੀ ਹੈ। ਇਹ ਸਾਰੇ ਬੱਚੇ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੱਕ ਵੀ ਪਰਫਾਰਮ ਕਰ ਚੁੱਕੇ ਆ। Thank you.
की आवाज के लिए,
ਹਾਂਜੀ ਸਰ,
ਮੈਂ ਜੀ
नजारों के लिए चौहाल डैम।
ਨੇਚਰ ਫੈਸਟ ਦੋ ਹਜ਼ਾਰ ਪੱਚੀ ਜਿਹੜਾ ਮਲਟੀਪਰਪਜ਼ ਆਊਟਡੋਰ ਸਟੇਡੀਅਮ 'ਚ ਹੋਣ ਜਾ ਰਿਹਾ ਆ, ਆਪਣਾ ਇੱਥੇ ਕੀ ਸੈਟਅਪ ਲੱਗਾ ਅੱਜ?
ऑफ राइडिंग का मजा कुकानेट में, बच्चों को खेलने का मजा आएगा वन चेतना पार्क की रेत में।
ਆ ਮੈਨੂੰ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜਿਹੜੇ ਸਾਡੇ ਮੈਡਮ ਕੋਮਲ ਮਿੱਤਲ ਜੀ ਨੇ, ਉਹਨਾਂ ਦਾ ਦਿਸ਼ਾ ਨਿਰਦੇਸ਼ ਅਨੁਸਾਰ ਕਿ ਨੇਚਰ ਫੈਸਟ ਨਾਲ ਰਿਲੇਟਡ ਕੁਝ ਆਪਾਂ ਸੈਟਅਪ ਕੀਤਾ ਜਾਵੇ, ਤੇ ਅਸੀਂ ਉਹ ਉਹੀ ਇੱਕ ਥੀਮ ਲੈ ਕੇ ਇਕੋ ਵਿਲੇਜ ਦੀ ਸੈਟਅਪ ਕੀਤੀ ਆ।
आसमान को छुएगी पतंग, आप सब आइए लाजवंती दोस्तों संग। खाना भी होगा बेमिसाल, स्वच्छता का भी रखना होगा ध्यान।
ਜਿੱਦਾਂ ਤੁਸੀਂ ਦੇਖ ਸਕਦੇ ਹੋ, ਜਿੱਦਾਂ ਪੁਰਾਣੇ ਜ਼ਮਾਨੇ ਦੇ ਵਿੱਚ ਸਾਡੇ ਕੋਲ ਝੌਂਪੜੀਆਂ ਬਣੀਆਂ ਹੁੰਦੀਆਂ ਸੀਗੀਆਂ, ਬੈਂਬੂਜ਼ ਅਸੀਂ ਯੂਜ਼ ਕੀਤੇ ਆ ਇਹਦੇ ਵਿੱਚ, ਔਰ ਬੜੀ ਛੋਟੀ ਛੋਟੀ ਬਰੀਕੀ ਦੀ ਚੀਜ਼ ਦਾ ਅਸੀਂ ਧਿਆਨ ਰੱਖਦੇ ਹੋਏ, ਜਿੱਦਾਂ ਪੁਰਾਣੇ ਜ਼ਮਾਨੇ ਦੇ ਵਿੱਚ ਸਾਡੇ ਕੋਲ ਚੱਕੀ ਹੁੰਦੀ ਸੀਗੀ, ਸਾਡੇ ਕੋਲ ਪੁਰਾਣੇ ਖਿਡੌਣੇ ਹੁੰਦੇ ਸੀਗੇ, ਸਾਡੀਆਂ ਪੀੜ੍ਹੀਆਂ ਹੁੰਦੀਆਂ ਸੀ, ਸਾਡੇ ਮੰਜੇ ਹੁੰਦੇ ਸੀਗੇ, ਸਾਡੇ ਪਿੰਡ ਦੇ ਵਿੱਚ ਰੌਣਕ ਲੱਗੀ ਹੁੰਦੀ ਸੀਗੀ, ਉਹੀ ਸਾਰਾ ਸੈਟਅਪ ਅਸੀਂ ਰੱਖਿਆ ਆ ਜੀ।
रेड क्रॉस के कूपन से इनाम जीते, रेड क्रॉस के कूपन से इनाम ढेरों जीतेंगे। भारत पाक क्रिकेट सितारे बड़े पर्दे पर दिखेंगे। सुरीली होगी स्टार नाइट, देखने योग्य होगी फेस्ट की हर साइड। आओ इक्कीस से पच्चीस
ਸੋ ਲੋਕ ਆਉਂਦੇ ਆ ਔਰ ਇੰਜੋਏ ਕਰਦੇ ਆ, ਕਿਉਂਕਿ ਲੋਕਾਂ ਨੂੰ ਹੁਣ ਆਪਣਾ ਪੁਰਾਣਾ ਜਿਹੜਾ ਵਿਰਸਾ ਆ, ਉਹਦੇ ਵਿੱਚ ਉਹ ਕਹਿੰਦੇ ਕਿ ਇੱਕ ਵਾਰੀ ਫੇਰ ਉਧਰ ਨੂੰ ਚੱਲੀਏ, ਆਪਣੇ ਪੁਰਾਣੇ ਵਿਰਸੇ ਵੱਲ ਨੂੰ ਮੁੜ ਚੱਲੀਏ।
नेचर फेस्ट सीजन टू ਦਾ ਹਿੱਸਾ ਬਣੀਏ ਤੇ ਹਰ ਇੱਕ ਮੋਮੈਂਟ, ਹਰ ਇੱਕ ਪਲ ਹੁਸ਼ਿਆਰਪੁਰ ਦੇ ਵਿੱਚ ਇਸ ਤਰ੍ਹਾਂ ਸਾਨੂੰ ਦੇਖਣ ਨੂੰ ਮਿਲਦੇ ਆ, ਇੰਜੋਏ ਕਰੀਏ।
ਸੀਜ਼ਨ ਟੂ ਸ਼ੁਰੂ ਹੋ ਚੁੱਕਿਆ ਹੈ। ਇੱਕੀ ਤੋਂ ਲੈ ਕੇ ਪੱਚੀ ਫਰਵਰੀ ਤੱਕ ਇਹ ਫੈਸਟ ਚੱਲੇਗਾ। ਮੈਂ ਸਾਰੇ ਹੀ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ ਕਹਿਣਾ ਚਾਹਾਂਗੀ ਕਿ ਤੁਸੀਂ ਜ਼ਰੂਰ ਆਓ, ਇਸ ਫੈਸਟ ਦਾ ਜ਼ਰੂਰ ਆਨੰਦ ਲਓ। ਹੁਣ ਅੱਜ ਸ਼ਾਮੀ ਅਲਾਪ ਸਿਕੰਦਰ ਜੀ ਇੱਥੇ ਪਰਫਾਰਮ ਕਰਨ ਲਈ ਆ ਰਹੇ ਹੈ। ਅੱਜ ਸਵੇਰੇ ਸਾਡੀ ਇੱਕ ਟੀਮ ਬਰਡ ਵਾਚਿੰਗ ਦੇ ਲਈ ਪੌਂਗ ਡੈਮ ਗਈ ਹੈ। ਕੱਲ ਸਾਡੀ ਟੀਮ ਨਾਈਟ ਕੈਂਪਿੰਗ ਦੇ ਲਈ ਜਾਏਗੀ। ਅ, ਤੇਈ ਤਾਰੀਖ ਨੂੰ ਵਨ ਚੇਤਨਾ ਪਾਰਕ ਕਿਡਸ ਕਾਰਨੀਵਲ ਲੱਗੇਗਾ। ਚੌਹਾਲ ਵੀ ਅਸੀਂ ਜਾਣਗੇ ਤੇ ਸਾਈਕਲੋਥੌਨ ਵੀ ਹੋਏਗੀ। ਬਹੁਤ ਸਾਰੀ ਐਕਟੀਵਿਟੀਜ਼ ਹੈ। ਕੋਕੋਨਟ ਏਰੀਆ ਆਫ ਰੋਡਿੰਗ ਲਈ ਵੀ ਜਾਵਾਂਗੇ ਤੇ ਨਾਲ ਹੀ ਲਾਜਵੰਤੀ ਸਟੇਡੀਅਮ ਦੇ ਵਿੱਚ ਬਹੁਤ ਅੱਛਾ ਮੇਲਾ ਲੱਗਿਆ ਹੈ। ਤੁਸੀਂ ਇੱਥੇ ਜ਼ਰੂਰ ਆਓ ਤੇ ਜ਼ਰੂਰ ਇਸ ਮੇਲੇ ਦਾ ਆਨੰਦ ਲਓ। ਮੈਂ ਇੱਕ ਵਾਰੀ ਫੇਰ ਸਾਰੇ ਹੀ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ ਨੇਚਰ ਫੈਸਟ ਸੀਜ਼ਨ ਦੋ ਹੁਸ਼ਿਆਰਪੁਰ ਇੱਕੀ ਤੋਂ ਲੈ ਕੇ ਪੱਚੀ ਫਰਵਰੀ ਦੇ ਵਿੱਚ ਆਉਣ ਦਾ ਬਹੁਤ ਹਾਰਦਿਕ ਸੱਦਾ ਦਿੰਦੀ ਹਾਂ। Thank you very much. ਤੇ ਨਾਲ ਹੀ ਮੇਰੀ ਸਾਰੀ ਟੀਮ ਹੁਸ਼ਿਆਰਪੁਰ ਦੀ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ ਇਸ ਮੇਲੇ ਦੇ ਲਈ। ਬਹੁਤ ਹੀ ਅੱਛੀ ਸਟਾਲਸ ਲੱਗੀ ਹੈ, ਬਹੁਤ ਹੀ ਅੱਛੇ ਅਰੇਂਜਮੈਂਟਸ ਕੀਤੇ ਹੈ। ਤੁਸੀਂ ਜ਼ਰੂਰ ਆਓ। ਮੈਂ ਸਾਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you.
ਬੱਚੇ।